ਉਹ ਧੰਨ ਮਾਂ ਜਿਸ ਮਾਂ ਨੇ ਇਦਾਂ ਦੇ ਗੁਰਸਿੱਖ ਪੁੱਤਰ ਜੰਮੇ ਨੇ। ਆਖੋ ਸਤਨਾਮ।
ਵਾਹਿਗੁਰੂ।
ਉਹ ਮਾਵਾਂ ਧੰਨ ਹੁੰਦੀਆਂ ਨੇ ਜੋ ਗੁਰਸਿੱਖਾਂ ਨੂੰ ਜਨਮ ਦਿੰਦੀਆਂ ਨੇ। ਪਰ ਦੁਨੀਆ ਵਾਲਿਓ, ਉਹ ਗੁਰਸਿੱਖਾਂ ਨੂੰ, ਗੁਰੂ ਦੇ ਲਾਲਾਂ ਨੂੰ ਸਾਂਭਣਾ ਵੀ ਵੱਡੇ ਭਾਗਾਂ ਦੀ ਨਿਸ਼ਾਨੀ ਹੁੰਦਾ ਹੈ। ਆਖੋ ਸਤਨਾਮ।
ਵਾਹਿਗੁਰੂ।
ਹੀਰਿਆਂ ਨੂੰ ਸਾਂਭ ਲੈਣਾ, ਹੀਰਿਆਂ ਨੂੰ ਸਾਧ ਸੰਗਤ ਜੀ ਕੋਲ ਰੱਖ ਲੈਣਾ, ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਤੋ ਤੁਹਾਡੇ ਵਿੱਚੋਂ ਮਾਵਾਂ ਜਿਹੜੀਆਂ ਗੁਰਸਿੱਖਾਂ ਨੂੰ ਜਨਮ ਦਿੰਦੀਆਂ ਨੇ, ਅੰਮ੍ਰਿਤਧਾਰੀ ਬੱਚਿਆਂ ਨੂੰ ਜਨਮ ਦਿੰਦੀਆਂ ਨੇ, ਉਹ ਮਾਵਾਂ ਦੇ ਵੱਡੇ ਭਾਗ ਨੇ, ਬਹੁਤ ਵੱਡੇ ਭਾਗ ਨੇ। ਉਸ ਮਾਂ ਦਾ ਫਖਰ ਨਾਲ ਅੱਜ ਸਿਰ ਉੱਚਾ ਹੋਣਾ ਚਾਹੀਦਾ, ਜਿਹੜੀ ਮਾਂ ਦਾ ਪੁੱਤਰ ਅੱਜ ਇੰਨੇ ਸਾਧੂਆਂ ਵਿੱਚ ਵਿਚਰ ਰਿਹਾ ਹੋਵੇ, ਜਿਹੜੀ ਮਾਂ ਦੇ ਪੁੱਤਰ ਦੇ ਇੰਨੇ ਸਾਧੂਆਂ ਦਾ ਸਿਰ ਤੇ ਹੱਥ ਹੋਵੇ, ਉਹ ਮਾਂ ਦਾ ਫਖਰ ਨਾਲ ਸਿਰ ਉੱਚਾ ਹੋ ਜਾਂਦਾ। ਆਖੋ ਸਤਨਾਮ।
ਵਾਹਿਗੁਰੂ।
ਇਹ ਪਿਆਰ ਦੀਆਂ ਖੇਡਾਂ ਨੇ ਬਈ, ਬੈਰਾਗ ਦੀਆਂ ਖੇਡਾਂ ਨੇ। ਇਹ ਮਾਵਾਂ ਚੰਗੀਆਂ ਨੇ ਜਿਹੜੀਆਂ ਗੁਰਸਿੱਖਾਂ ਨੂੰ ਜਨਮ ਦਿੰਦੀਆਂ ਨੇ। ਤੋ ਉਸ ਮਾਂ ਨੂੰ ਮੇਰਾ ਵੀ ਸਿਰ ਝੁਕਦਾ ਹੈ, ਉਸ ਬਾਪ ਨੂੰ ਮੇਰਾ ਵੀ ਸਿਰ ਝੁਕਦਾ ਹੈ। ਤੁਸੀਂ ਸਾਰੇ ਜਾਣੇ ਮਦਦ ਕਰਿਓ ਨਾਲ ਰਲ ਕੇ। ਕਿਸੇ ਮਾਂ ਦਾ, ਸਾਧ ਸੰਗਤ ਜੀ, ਦਿਲ ਨਹੀਂ ਕਰਦਾ ਕਿ ਮੇਰਾ ਪੁੱਤਰ ਘਰ ਛੱਡ ਕੇ ਰਵੇ। ਸੱਚੀ ਗੱਲ ਹੈ। ਜਿੱਦਣ ਤੁਸੀਂ ਕੋਈ ਦਿਨ ਦਿਹਾੜਾ ਹੁੰਦਾ ਹੈ ਨਾ, ਸਾਰੇ ਸੋਚਦੇ ਹੋ ਵੀ ਸਾਡੇ ਪੁੱਤਰ ਸ਼ਾਮਾਂ ਨੂੰ ਘਰ ਆਉਣ। ਕਹਿੰਦੇ ਹੋ ਨਾ, ਕਿਸੇ ਦੇ ਨੌਕਰੀਆਂ ਤੇ ਗਏ ਹੁੰਦੇ ਆ, ਆਪਾਂ ਸੋਚਦੇ ਹਾਂ ਵੀ ਘਰ ਆਉਣ। ਪਰ ਉਹ ਧੰਨ ਮਾਵਾਂ ਹੁੰਦੀਆਂ ਨੇ ਜਿਨ੍ਹਾਂ ਦੇ ਪੁੱਤਰ, ਸਾਧ ਸੰਗਤ ਜੀ, ਤੁਹਾਡੇ ਵਰਗੀਆਂ ਸੰਗਤਾਂ ਵਿੱਚ ਬੈਠ ਕੇ ਦਿਨ ਮਨਾਉਂਦੇ ਨੇ। ਤੋ ਇਹ ਪਿਆਰ ਦੀਆਂ ਖੇਡਾਂ ਨੇ, ਸਾਰੇ ਰਲ ਮਿਲ ਕਰਕੇ ਇਦਾਂ ਦਾ ਪਿਆਰ ਸਾਡਾ ਸਦਾ ਬਣਿਆ ਰਵੇ। ਗੁਰੂ ਸਾਹਿਬ ਕਿਰਪਾ ਕਰੇ, ਪਿਆਰ ਬਣਾ ਕੇ ਰੱਖੀਏ। ਧੰਨਵਾਦ ਮਹਾਂਪੁਰਖਾਂ ਦਾ। ਕਥਾ ਕੀਰਤਨ ਕਰਦਿਆਂ ਹੋਇਆਂ।